ਪਛਾਣ ਜਿਹਦੇ ਨਾਲ ਮੇਰੀ, ਮੇਰਾ ਮੁੱਢ ਤੇ ਅਖੀਰ, ਜਿਵੇਂ ਸਮਿਆਂ ਨੇ ਸਿਰਜੀ ਇਹਦੀ ਸੋਹਣੀ ਤਸਵੀਰ। ਦੱਸ ਕਿਵੇਂ ਤੈਨੂੰ ਆਖ ਸੁਣਾਵਾਂ, ਆਜਾ ਮੇਰਾ ਪਿੰਡ ਵੇਖ ਲੈ। ਪੰਜਾਬ ਕਿਹੜੇ ਰੰਗੀ ਵਸਦਾ ਵਿਖਾਵਾਂ, ਆਜਾ ਮੇਰਾ ਪਿੰਡ ਵੇਖ ਲੈ, ਆਜਾ ਮੇਰਾ ਪਿੰਡ ਵੇਖ ਲੈ।
ਜਿੱਥੇ ਨਹਿਰਾਂ ਨਾਲੇ ਨਦੀਆਂ ਨੇ ਤੇ ਵਗਦੇ ਪੰਜ ਦਰਿਆ, ਉਹ ਪੰਜਾਬ ਮੇਰਾ ਏ, ਉਹ ਪੰਜਾਬ ਮੇਰਾ ਏ। ਜਿੱਥੇ ਡੰਡੀਆਂ ਤੇ ਪਗਡੰਡੀਆਂ ਨੇ ਖੁੱਲੇ ਖੁੱਲੇ ਰਾਹ, ਉਹ ਪੰਜਾਬ ਮੇਰਾ ਏ, ਉਹ ਪੰਜਾਬ ਮੇਰਾ ਏ। ਜਿੱਥੇ ਛਿੰਝਾਂ ਘੋਲ ਕਬੱਡੀਆਂ ਤੇ ਗੱਭਰੂ ਭੰਗੜੇ ਲੈਂਦੇ ਪਾ, ਉਹ ਪੰਜਾਬ ਮੇਰਾ ਏ, ਉਹ ਪੰਜਾਬ ਮੇਰਾ ਏ। DD Punjabi ਦਾ ਚਰਚਿਤ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਆਜਾ ਮੇਰਾ ਪਿੰਡ ਵੇਖ ਲੈ। DD Punjabi ਵੇਖ ਰਹੇ ਤਮਾਮ ਦਰਸ਼ਕਾਂ ਨੂੰ ਅਵਤਾਰ ਨੰਦਪੁਰੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੀ ਬੁੱਕਲ ਵਿੱਚ ਵਸਿਆ ਇਤਿਹਾਸਕ ਨਗਰ ਸੋਮਾਸਰ ਟਿੱਬਾ। ਸੋ ਆਓ ਤੁਹਾਨੂੰ ਸੋਮਾਸਰ ਟਿੱਬਾ ਦੇ ਕਰਾਉਂਦੇ ਹਾਂ ਦਰਸ਼ਨ ਤੇ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ। ਸੋ ਆਓ ਚੱਲੀਏ, ਲਾਈਏ ਪਿੰਡ ਦਾ ਇੱਕ ਚੱਕਰ।
ਟਿੱਬਾ ਪਿੰਡ ਲੁਧਿਆਣਾ ਜ਼ਿਲ੍ਹੇ ਦੀ ਡੇਹਲੋਂ ਤਹਿਸੀਲ 'ਚ ਪੈਂਦਾ ਏ। ਇਹ ਪਿੰਡ ਜ਼ਿਲ੍ਹਾ ਹੈੱਡਕੁਆਟਰ ਲੁਧਿਆਣਾ ਤੋਂ 13 ਕਿਲੋਮੀਟਰ ਦੂਰ ਦੱਖਣ ਵਾਲੇ ਪਾਸੇ ਸਥਿਤ ਏ। ਨੱਟ, ਧਰੌੜ, ਦੁੱਗਰੀ, ਮਜ਼ਾਰਾ, ਹਰਨਾਮਪੁਰਾ, ਉਮੈਦਪੁਰ ਆਦਿ ਪਿੰਡਾਂ ਦੇ ਵਸੀਮੇ ਪਿੰਡ ਟਿੱਬਾ ਨਾਲ ਜੁੜਦੇ ਨੇ। ਇਹ ਪਿੰਡ ਲੁਧਿਆਣਾ ਜ਼ਿਲ੍ਹੇ ਅਤੇ ਸੰਗਰੂਰ ਜ਼ਿਲ੍ਹੇ ਦਾ ਬਾਰਡਰ ਵਾਲਾ ਪਿੰਡ ਹੈ। ਪਿੰਡ ਟਿੱਬਾ ਦੇ ਵਸਨੀਕ ਕਾਫੀ ਪੜ੍ਹੇ ਲਿਖੇ ਹਨ। ਇੱਥੋਂ ਦੇ ਵੱਡੀ ਗਿਣਤੀ 'ਚ ਲੋਕ ਵਿਦੇਸ਼ਾਂ ਵਿੱਚ ਵੀ ਵਸੇ ਹੋਏ ਨੇ। ਇਸ ਗੱਲ ਦਾ ਪਤਾ ਉਹਨਾਂ ਦੀਆਂ ਬਣਾਈਆਂ ਹੋਈਆਂ ਸ਼ਾਨਦਾਰ ਕੋਠੀਆਂ ਤੋਂ ਲੱਗਦਾ ਹੈ। ਸਾਹਨੇਵਾਲ ਤੇ ਢੰਡਾਰੀ ਕਲਾਂ ਇਸ ਪਿੰਡ ਦੇ ਨਜ਼ਦੀਕੀ ਰੇਲਵੇ ਸਟੇਸ਼ਨ ਹਨ। ਅੱਜ-ਕੱਲ੍ਹ ਇਸ ਪਿੰਡ ਦੇ ਆਲੇ-ਦੁਆਲੇ ਵੱਡੀ ਗਿਣਤੀ 'ਚ ਫੈਕਟਰੀਆਂ ਵੀ ਚੱਲ ਰਹੀਆਂ ਨੇ, ਜਿਸ ਕਰਕੇ ਇਸ ਪਿੰਡ ਵਿੱਚ ਵੱਡੀ ਗਿਣਤੀ 'ਚ ਪ੍ਰਵਾਸੀ ਭਾਈਚਾਰੇ ਨਾਲ ਸੰਬੰਧਿਤ ਲੋਕ ਵੀ ਵਸਦੇ ਨੇ। ਇਹ ਪਿੰਡ ਕਾਫੀ ਇਤਿਹਾਸਕ ਮਹੱਤਵ ਵਾਲਾ ਪਿੰਡ ਹੈ, ਕਿਉਂਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਇੱਥੇ ਪਹੁੰਚੇ ਸਨ। ਇਸ ਪਿੰਡ ਵਿੱਚ ਉਹਨਾਂ ਦੀ ਯਾਦ ਨਾਲ ਸੰਬੰਧਿਤ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।
ਮੈਂ ਨੈਣੀ ਨੀਂਦ ਨਾ ਆਵੇ ਜੀਉ। ਮੈਂ ਨੈਣੀ ਨੀਂਦ ਨ ਆਵੇ ਜੀਉ, ਭਾਵੈ ਅੰਨ ਨ ਪਾਣੀ, ਭਾਵੈ ਅੰਨ ਨ ਪਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਪਾਣੀ ਅੰਨ ਨ ਪਾਵੇ, ਮਰੀਏ ਹਾਵੇ, ਬਿਨ ਪਿਰ ਕਿਉ ਸੁਖ ਪਾਈਐ। ਗੁਰ ਆਗੇ ਕਰੋ ਬੇਨਤੀ, ਜੇ ਗੁਰ ਭਾਵੇ, ਜਿਉ ਮਿਲੇ ਤਿਵੈ ਮਿਲਾਈਐ, ਜਿਉ ਮਿਲੇ ਤਿਵੈ ਮਿਲਾਈਐ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਆਪੇ ਮੇਲ ਲੈ ਸੁਖ ਦਾਤਾ, ਆਪ ਮਿਲਿਆ ਕਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਫਿਰ ਮਰੇ ਨਾ ਜਾਏ।
ਨਾ ਪਿਰ ਮਰੇ ਨ ਜਾਏ, ਨਾ ਪਿਰ ਮਰੇ ਨ ਜਾਏ, ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ, ਤੁਧ ਬਿਨ ਖਰੀ ਨਿਮਾਣੀ, ਤੁਧ ਬਿਨ ਖਰੀ ਨਿਮਾਣੀ। ਵਾਹਿਗੁਰੂ। ਸਭਨਾ ਸਾਹਿਬ ਏਕ ਹੈ, ਸਭਨਾ ਸਾਹਿਬ ਏਕ ਹੈ, ਸਭਨਾ ਸਾਹਿਬ ਏਕ।
ਸੋ ਆਓ ਜਾਣਕਾਰੀ ਲੈਂਦੇ ਹਾਂ ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਨਾਲ, ਤੇ ਸਾਡੇ ਨਾਲ ਨੇ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਵਾਲੇ, ਤੇ ਉਹਨਾਂ ਦੇ ਨਾਲ ਹੀ ਬਾਬਾ ਜੀ ਨੇ ਇੱਥੋਂ ਦੇ ਹੈੱਡ ਗ੍ਰੰਥੀ, ਤੇ ਨਾਲ ਹੀ ਸ਼ਿਵਦੀਪ ਸਿੰਘ ਜੀ ਸਰਪੰਚ। ਸੋ ਬਾਬਾ ਜੀ ਗੁਰਮੀਤ ਸਿੰਘ ਜੀ, ਇੱਥੋਂ ਦੇ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸਥਾਨ ਹੈ ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪਾਵਨ ਸਥਾਨ ਹੈ। ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਮਾਛੀਵਾੜੇ ਤੋਂ ਹੁੰਦੇ ਹੋਏ ਗੁਰਦੁਆਰਾ ਰੇਰੂ ਸਾਹਿਬ ਸਾਹਨੇਵਾਲ ਤੋਂ ਹੁੰਦੇ ਇਸ ਸਥਾਨ ਤੇ ਪਹੁੰਚੇ ਨੇ ਸਤਿਗੁਰੂ। ਇਸ ਸਥਾਨ ਤੇ ਜਦੋਂ ਪਹੁੰਚੇ, ਨਾਲ ਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਗਨੀ ਖਾਂ, ਨਬੀ ਖਾਂ ਉਹਨਾਂ ਦੇ ਨਾਲ ਨੇ। ਇਸ ਸਥਾਨ ਤੇ ਉੱਪਰ ਸਤਿਗੁਰੂ ਜੀਆਂ ਨੇ ਤੀਰ ਦੀ ਨੋਕ ਦੇ ਨਾਲ ਜਲ ਦਾ ਸੋਮਾ ਪ੍ਰਗਟ ਕਰਨਾ ਕੀਤਾ, ਜਿਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਸੋਮਾਸਰ ਸਾਹਿਬ ਪਿਆ। ਸੋ ਇਸ ਦੀ ਜੋ ਸੇਵਾ ਕਾਰ ਸੇਵਾ ਹੈ, ਸੰਪਰਦਾ ਹਜੂਰ ਸਾਹਿਬ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਇੱਥੋਂ ਦੇ ਜਥੇਦਾਰ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਵਾਲੇ ਸਮੂਹ ਸੰਗਤਾਂ ਦੇ ਸਹਿਯੋਗ ਸਦਕਾ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਕਰਵਾ ਰਹੇ ਹਨ। ਸੋ ਬਹੁਤ ਹੀ ਵਧੀਆ ਆਲੀਸ਼ਾਨ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਸਾਰਾ ਮਹਾਂਪੁਰਖਾਂ ਦੀ ਸਤਿਗੁਰੂ ਦੀ ਕਿਰਪਾ ਜੀ। ਸੋ ਇਸ ਸਥਾਨ ਦੇ ਉੱਪਰ ਹਰ ਮਹੀਨੇ ਪੂਰਨਮਾਸੀ ਦਾ ਦਿਹਾੜਾ ਤੇ ਹੋਰ ਗੁਰਪੁਰਬ, ਪ੍ਰਕਾਸ਼ ਪੁਰਬ ਸੰਗਤਾਂ ਦੇ ਸਹਿਯੋਗ ਸਦਕਾ ਮਹਾਂਪੁਰਖਾਂ ਦੀ ਦੇਖ ਰੇਖ ਹੇਠ ਮਨਾਏ ਜਾਂਦੇ ਨੇ। ਦੂਰੋਂ ਨੇੜੋਂ ਆ ਕਰਕੇ ਸੰਗਤਾਂ, ਵਿਦੇਸ਼ਾਂ ਤੋਂ ਆ ਆ ਕਰਕੇ ਸੰਗਤਾਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਂਦੀਆਂ ਤੇ ਇਹ ਜਿਹੜੇ ਸਮਾਗਮ ਨੇ ਸੰਗਤਾਂ ਦੇ ਸਹਿਯੋਗ ਸਦਕਾ ਮਨਾਏ ਜਾਂਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਇੱਥੋਂ ਦੇ ਇਤਿਹਾਸਕ ਗੁਰਦੁਆਰਾ ਬਾਰੇ ਜਾਣਕਾਰੀ ਦਿੱਤੀ। ਸੋ ਆਓ ਚੱਲਦੇ ਹਾਂ ਹੁਣ ਪਿੰਡ ਟਿੱਬਾ ਦੇ ਅਗਲੇ ਪੜਾਅ ਤੇ।
ਪਿੰਡ ਟਿੱਬਾ ਵਿਖੇ ਲੋਕਾਂ ਦੀ ਧਾਰਮਿਕ ਆਸਥਾ ਦੇ ਪ੍ਰਤੀਕ ਹੋਰ ਵੀ ਕਈ ਸਥਾਨ ਹਨ, ਜਿੱਥੇ ਸ਼ਰਧਾਲੂ ਆਪਣੀ ਆਸਥਾ ਮੁਤਾਬਕ ਪੂਜਾ ਅਰਚਨਾ ਕਰਦੇ ਨੇ। ਇਹਨਾਂ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਧਰਮਸ਼ਾਲਾ, ਡੇਰਾ ਜਨਮ ਸਥਾਨ ਚਿਸ਼ਤੀ ਸਾਬਰੀ ਸਰਕਾਰ ਬਾਬਾ ਬ੍ਰਹਮਦਾਸ ਜੀ, ਗੁੱਗਾ ਮੈੜੀ ਦਾ ਪਵਿੱਤਰ ਅਸਥਾਨ, ਦਰਗਾਹ ਪੀਰ ਨਿਆਸਾ ਵਾਲੀ ਜੀ, ਸ਼ਿਵ ਮੰਦਰ ਆਦਿ ਹਨ। ਇਸ ਤੋਂ ਇਲਾਵਾ ਸ਼੍ਰੀ ਸੰਤ ਸਵਾਮੀ ਸੀਤਾਪੁਰੀ ਜੀ ਮਹਾਰਾਜ ਦਾ ਡੇਰਾ ਵੀ ਹੈ, ਜਿੱਥੇ ਸੰਤ ਮਨਜਿੰਦਰਪੁਰੀ ਜੀ ਇਸ ਸਮੇਂ ਗੱਦੀ ਨਸ਼ੀਨ ਨੇ। ਇੱਥੇ ਹਰ ਮਹੀਨੇ ਪੂਰਨਮਾਸ਼ੀ, ਜਨਮ ਅਸ਼ਟਮੀ ਤੇ ਸਾਲ ਬਾਅਦ ਸ਼ਿਵਰਾਤਰੀ ਦਾ ਵੱਡਾ ਭੰਡਾਰਾ ਹੁੰਦਾ ਏ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਪੁੱਜਦੀਆਂ ਨੇ। ਇੱਥੇ ਬਾਬਾ ਬਲਰਾਜ ਵੀ ਤਨ ਮਨ ਨਾਲ ਸੇਵਾ ਕਰਦੇ ਨੇ।
ਦੋਸਤੋ, ਇਹ ਕਲਾਕਾਰਾਂ ਦਾ ਪਿੰਡ ਹੈ ਜੇ ਮੈਂ ਆਖ ਲਵਾਂ, ਕਿਉਂਕਿ ਜਦੋਂ ਨਰਿੰਦਰ ਬੀਬਾ ਨੇ ਕਦੇ ਗੀਤ ਗਾਏ ਯਮਲਾ ਜੀ ਨੇ, ਤਾਂ ਉਹਨਾਂ ਦੇ ਨਾਲ ਇੱਥੋਂ ਦੇ ਸਰਦਾਰ ਈਸ਼ਰ ਸਿੰਘ ਜੀ ਉਹਨਾਂ ਨੇ ਅਲਗੋਜੇ ਵਜਾਏ। ਤੇ ਫਿਰ ਜਦੋਂ ਅਜੋਕੇ ਯੁੱਗ ਦੀ ਗਾਇਕੀ ਦੀ ਗੱਲ ਹੋਈ ਤਾਂ ਇਹ ਨਗਰ ਸੋਹਣ ਸਿਕੰਦਰ ਦਾ ਪਿੰਡ ਹੈ। ਅੱਖੀਆਂ ਨੂੰ ਰੋਣਾ ਪੈ ਗਿਆ ਹੋਇਆ ਸੀ ਯਾਦ ਸੱਜਣਾ ਤੇਰੀ ਆਈ। ਇਸੇ ਨਗਰ ਦਾ ਜਿਹੜਾ ਗਾਇਕ ਗੋਰੇ ਮਾਨਤ, ਉਹ ਵੀ ਅੱਜ ਕੱਲ੍ਹ ਛਾਇਆ ਹੋਇਆ, ਪਰ ਇਸ ਵਕਤ ਸਾਡੇ ਨਾਲ ਗੁਰਚਰਨ ਟਿੱਬਾ ਜੀ ਨੇ, ਤੋਂ ਇਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਜੋ ਕਿ ਮੀਡੀਆ ਦੇ ਨਾਲ ਜੁੜੇ ਹੋਏ ਨੇ। ਗੁਰਚਰਨ ਟਿੱਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਅੱਜ ਨਗਰ ਬਾਰੇ ਜਾਂ ਇੱਥੋਂ ਦੇ ਲੋਕਾਂ ਬਾਰੇ, ਖੇਡਾਂ ਬਾਰੇ, ਕਲਾ ਬਾਰੇ?
ਦੇਖੋ ਜੀ, ਨਗਰ ਦੀ ਗੱਲ ਆ ਤਾਂ ਬਹੁਤ ਵਧੀਆ ਲੋਕ ਰਹਿੰਦੇ ਆ, ਆਪਸ ਵਿੱਚ ਤਾਲਮੇਲ 'ਚ ਰਹਿੰਦੇ ਆ ਔਰ ਹਰ ਸਾਲ ਇੱਥੇ ਖੇਡਾਂ ਮਨਾਈਆਂ ਜਾਂਦੀਆਂ। ਖੇਡਾਂ ਦੇ ਨਾਲ ਨਾਲ ਪੀਰ ਲਾਲ ਵਾਲੇ ਨਿਆਜ਼ ਸਾਹਿਬ ਲਈ ਜਗ੍ਹਾ ਵਾ, ਉੱਥੇ ਹਰ ਸਾਲ ਨੌਜਵਾਨਾਂ ਵੱਲੋਂ ਮੇਲਾ ਕਰਾਇਆ ਜਾਂਦਾ, ਜਿੱਥੇ ਵੀ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਨੇ, ਗੁਰੂ ਜੀ ਦੀ ਦਰਗਾਹ 'ਤੇ ਨਤਮਸਤਕ ਹੁੰਦੀਆਂ ਨੇ। ਉੱਥੇ ਵਧੀਆ ਵਧੀਆ ਕਵਾਲ ਵੀ ਲੱਗਦੇ ਨੇ ਔਰ ਸਾਰੇ ਪਿੰਡ ਵੱਲੋਂ ਬੜਾ ਪਿਆਰ ਦਿੱਤਾ ਜਾਂਦਾ।
ਕੀ ਕਹਿਣਾ ਚਾਹੋਗੇ ਆਪਣੇ ਨਗਰ ਦੇ ਨੌਜਵਾਨਾਂ ਨੂੰ ਜਾਂ ਇਸ ਪਿੰਡ ਦੀ ਡਿਵੈਲਪਮੈਂਟ ਲਈ?
ਨੌਜਵਾਨਾਂ ਨੂੰ ਇਹੀ ਬੇਨਤੀ ਆ ਵੀ ਬੁਰੇ ਕੰਮ ਛੱਡ ਕੇ ਵਧੀਆ ਕੰਮ ਕਰਨ ਲੱਗਣ, ਤਾਂ ਕਿ ਪਿੰਡ ਦੀ ਡਿਵੈਲਪਮੈਂਟ ਵਧੀਆ ਤਰੀਕੇ ਨਾਲ ਹੋ ਸਕੇ।
ਜੇ ਕਰਨਾ ਪੂਰ ਖੁਆਬਾਂ ਨੂੰ ਤੇ ਪੜ੍ਹਨਾ ਪਊ ਕਿਤਾਬਾਂ ਨੂੰ, ਜੇ ਬਣਨਾ ਏ ਨਵਾਬ ਤੇ ਪੜ੍ਹਨੀ ਪਊ ਕਿਤਾਬ। ਸੋ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਿੱਬਾ। ਸੋ ਆਓ ਵੇਖਦੇ ਹਾਂ ਇਸ ਸਕੂਲ ਦੀਆਂ ਅਕੈਡਮਿਕ ਪ੍ਰਾਪਤੀਆਂ ਕੀ ਨੇ। ਆਓ ਚੱਲਦੇ ਹਾਂ ਸਕੂਲ ਦੇ ਅੰਦਰ।
ਪਿੰਡ ਟਿੱਬਾ ਤੇ ਉਮੈਦਪੁਰ ਦਾ ਸਾਂਝਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵੀ ਹੈ, ਜਿਹੜਾ ਵੱਡੀ ਗਿਣਤੀ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਿੱਖਿਆ ਪ੍ਰਦਾਨ ਕਰਦਾ ਏ।
ਟਿੱਬਾ ਦੇ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਟੀਚਰ ਸਾਹਿਬਾਨ ਮੌਜੂਦ ਨੇ। ਸੋ ਆਓ ਇਸ ਸਕੂਲ ਦੀਆਂ ਅਕੈਡਮਿਕ ਪ੍ਰਾਪਤੀਆਂ ਕੀ ਨੇ, ਲੈਂਦੇ ਹਾਂ ਟੀਚਰ ਸਾਹਿਬਾਨਾਂ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਾਡੇ ਜਿਹੜੇ ਬੱਚੇ ਨੇ ਉਹ ਜਿੱਥੇ ਅਕੈਡਮਿਕ ਤੌਰ 'ਤੇ, ਸਪੋਰਟਸ ਤੌਰ 'ਤੇ, ਕਲਚਰਲ ਐਕਟੀਵਿਟੀਜ਼ ਦੇ ਵਿੱਚ ਜ਼ੋਨ ਲੈਵਲ, ਜ਼ਿਲ੍ਹਾ ਲੈਵਲ, ਸਟੇਟ ਲੈਵਲ ਦੇ ਵਿੱਚੋਂ ਪੁਜ਼ੀਸ਼ਨਾਂ ਹਾਸਲ ਕਰਦੇ ਨੇ। ਸਾਡੀਆਂ ਲੜਕੀਆਂ ਪਿਛਲੇ ਕਈ ਸਮੇਂ ਤੋਂ ਨੈਸ਼ਨਲ ਲੈਵਲ 'ਤੇ ਫੁੱਟਬਾਲ, ਟੈਨਿਸ ਦੀਆਂ ਖੇਡਾਂ ਦੇ ਵਿੱਚ ਨੈਸ਼ਨਲ ਲੈਵਲ 'ਤੇ ਗੋਲਡ ਮੈਡਲ ਪ੍ਰਾਪਤ ਕਰਕੇ ਆਈਆਂ ਨੇ।
ਜੀ। ਕਿੰਨੇ ਕੁ ਬੱਚੇ ਟੋਟਲ ਸਾਰੀਆਂ ਕਲਾਸਾਂ ਦੇ?
ਲਗਭਗ 400 ਬੱਚਾ ਸਾਡੇ ਸਕੂਲ 'ਚ ਆ। ਆਲੇ ਦੁਆਲੇ ਸਾਡੀ ਸੀਨੀਅਰ ਸੈਕੰਡਰੀ ਆ, ਸਿਰਫ ਆਰਟਸ ਟੀਮ ਆ ਇੱਥੇ, ਇਸੇ ਕਰਕੇ ਸਾਡੇ ਬੱਚੇ ਘੱਟ। ਜੇ ਸਾਡੇ ਕੋਲ ਸਾਇੰਸ, ਕਮਾਰਸ, ਵੋਕੇਸ਼ਨ ਆ ਜਾਵੇ ਤੇ ਸਾਡੀ ਇਹ ਸਟਰੈਂਥ 500, 550, 600 ਤੱਕ ਹੋ ਸਕਦੀ ਹੈ।
ਕਿੰਨੇ ਟੀਚਰ ਆ? ਕਈ ਵਾਰੀ ਅਕਸਰ ਸਕੂਲਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਟੀਚਰਾਂ ਦੀ ਵੀ ਘਾਟ ਰਹਿੰਦੀ ਹੈ, ਜਿਹਦੇ ਕਾਰਨ ਕਈ ਸਕੂਲਾਂ ਦਾ ਜਿਹੜਾ ਰਿਜ਼ਲਟ ਆ ਉਹ ਪੂਅਰ ਵੀ ਹੁੰਦਾ।
ਸਾਡੇ ਟੀਚਰ ਤਾਂ ਘੱਟ ਨੇ, ਪਰ ਸਾਡੇ ਟੀਚਰ ਬਹੁਤ ਮਿਹਨਤੀ ਨੇ। ਸਾਡੇ ਕੋਲ ਪੋਸਟਾਂ ਜਿਵੇਂ ਐਸਐਸ ਦੀ ਪੋਸਟ ਘੱਟ ਹੈ, ਮੈਥ ਦੀ ਪੋਸਟ ਖਾਲੀ ਹੈ। ਇਹ ਜਿਹੜੀਆਂ ਘਾਟਾਂ ਨੇ ਉਹ ਤਾਂ ਨਹੀਂ ਹੈ, ਪਰ ਸਾਡਾ ਸਟਾਫ ਇੰਨਾ ਕੁ ਕੋਆਪਰੇਟ ਆ, ਹਰ ਸਮੇਂ ਤਤਪਰਤ ਰਹਿੰਦਾ ਹੈ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ।
ਪਿੰਡ ਟਿੱਬਾ ਵਿਖੇ ਖੇਡਾਂ ਨੂੰ ਸਮਰਪਿਤ ਖੇਡ ਕਲੱਬਾਂ ਵੀ ਕੰਮ ਕਰ ਰਹੀਆਂ ਨੇ। ਪਿੰਡ ਵਿਖੇ ਵਿਸ਼ਾਲ ਖੇਡ ਸਟੇਡੀਅਮ ਵੀ ਬਣਿਆ ਹੋਇਆ ਹੈ, ਜਿੱਥੇ ਸਾਲ 'ਚ ਕਈ ਵਾਰ ਖੇਡ ਮੇਲੇ ਹੁੰਦੇ ਨੇ। ਇਸ ਪਿੰਡ ਦੇ ਜੰਮਪਲ ਖਿਡਾਰੀਆਂ ਨੇ ਸੰਸਾਰ ਪੱਧਰ ਤੇ ਨਾਮਣਾ ਖੱਟਿਆ ਹੋਇਆ ਹੈ।
ਕਿਧਰੇ ਛਿੰਝਾਂ ਕਿਤੇ ਕਬੱਡੀ, ਕਿਧਰੇ ਪੈਣ ਧਮਾਲਾਂ ਬਈ, ਅਨੰਦਪੁਰੀ ਖੇਡ ਖਾੜਿਆਂ ਅੰਦਰ ਗੱਭਰੂ ਕਰਨ ਕਮਾਲਾਂ ਵੀ। ਜਦੋਂ ਕਬੱਡੀ ਦਾ ਜ਼ਿਕਰ ਹੁੰਦਾ ਤੇ ਹਰ ਨਗਰ ਦੇ ਵਿੱਚ ਕਿਤੇ ਨਾ ਕਿਤੇ ਕਬੱਡੀ, ਕਿਤੇ ਨਾ ਕਿਤੇ ਛਿੰਝ ਮੇਲਾ, ਕਿਤੇ ਨਾ ਕਿਤੇ ਕੁਸ਼ਤੀਆਂ ਹੁੰਦੀਆਂ ਨੇ। ਸੋ ਪਿੰਡ ਟਿੱਬੇ ਅਸੀਂ ਪਹੁੰਚੇ ਹਾਂ ਤਾਂ ਅੱਜ ਸਾਡੇ ਨਾਲ ਇਸ ਨਗਰ ਦੇ ਜਿੱਥੇ ਸੰਤੋਖ ਸਿੰਘ ਜੀ ਤੋਖੀ ਆਪਣੇ ਸਮੇਂ 'ਚ ਵਧੀਆ ਖੇਡਦੇ ਰਹੇ, ਬਿੱਕਰ ਸਿੰਘ ਜੀ ਨੱਤ ਖੇਡਦੇ ਰਹੇ, ਉਹਨਾਂ ਨਾਲ ਸਾਡੇ ਨਾਲ ਦੋ ਮਹਾਨ ਸ਼ਖਸੀਅਤਾਂ ਉਹ ਨੇ ਜਿਹੜੀਆਂ ਕਬੱਡੀ ਦੇ ਵਿੱਚ ਵਰਲਡ ਫੇਮਸ ਮੈਂ ਆਖ ਲਾਂ, ਬੋਲਾ ਤੇ ਤਾਰਾ। ਸੋ ਸਭ ਤੋਂ ਪਹਿਲਾਂ ਅਸੀਂ ਸੰਤੋਖ ਸਿੰਘ ਜੀ ਤੋਖੀ ਦੇ ਨਾਲ ਗੱਲ ਕਰਾਂਗੇ। ਕਬੱਡੀ ਦੀ ਆਪਾਂ ਗੱਲ ਕਰਦੇ ਹਾਂ ਤੇ ਤੁਸੀਂ ਵੀ ਆਪਣੇ ਸਮੇਂ ਦੇ ਵਿੱਚ ਖੇਡ ਰਹੇ, ਮੈਦਾਨ ਦੇ ਵਿੱਚ ਬੜੇ ਬੜੇ ਖਿਡਾਰੀ ਖੇਡ ਕੇ ਗਏ ਆ, ਤੇ ਕਬੱਡੀ ਬਾਰੇ ਤੁਸੀਂ ਕੀ ਕਹਿਣਾ ਚਾਹੋ? ਆਪਣੇ ਸਮੇਂ ਦੇ ਵਿੱਚ ਤੁਸੀਂ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਕਿੱਦਾਂ?
ਅਸੀਂ ਦੇਖੋ, ਕਬੱਡੀ ਦਾ ਹੁਣ ਤੇ ਜਦ ਦਾ ਬਹੁਤ ਫਰਕ ਹੈ। ਜਦੋਂ ਸਾਡੇ ਵੇਲੇ ਤਾਂ ਨਸ਼ਾ ਹੀ ਨਹੀਂ ਸੀ ਹੁੰਦਾ ਕੋਈ, ਹੁਣ ਤਾਂ ਪਲੇਅਰ ਨਸ਼ਿਆਂ ਨਾਲ ਖੇਡਦੇ ਆ ਜੋ ਵੀ ਖੇਡਦੇ ਆ। ਅਤੇ ਉਸ ਵੇਲੇ ਤਾਂ ਸਾਨੂੰ ਸ਼ੌਂਕ ਹੀ ਇੰਨਾ ਸੀਗਾ ਕਿ ਦੁੱਧ ਘਿਓ ਖਾਣ ਦਾ ਹੀ ਸ਼ੌਂਕ ਸੀਗਾ, ਖੁਰਾਕ ਖਾਣ ਦਾ ਹੀ ਜ਼ਿਆਦਾ ਸੀਗਾ, ਜਿਹੜੀ ਆਮ ਆਪਣੀ ਦੇਸੀ ਖੁਰਾਕ ਹੈਗੀ ਆ। ਹੁਣ ਤਾਂ ਬੱਚੇ ਅੱਜ ਕੱਲ੍ਹ ਖੁਰਾਕਾਂ ਦਾ ਅਸੀਂ ਉਹਨਾਂ ਦਾ ਤੋਲਣਾ ਮਿਲਣਾ ਬਹੁਤ ਫਰਕ ਹੈ, ਬਹੁਤ ਜ਼ਿਆਦਾ।
ਸੋ ਇਹਦੇ ਨਾਲ ਹੀ ਸਾਡੇ ਨਾਲ ਇਸ ਵਕਤ ਕਬੱਡੀ ਦੇ ਮਹਾਨ ਉਸ ਵੇਲੇ ਦੇ ਥੰਮ ਖਿਡਾਰੀ ਸੋ ਤਾਰਾ ਜੀ ਸਾਡੇ ਨਾਲ ਨੇ, ਜਿਨ੍ਹਾਂ ਦਾ ਕਬੱਡੀ ਇਤਿਹਾਸ ਦੇ ਵਿੱਚ ਵੱਡਾ ਨਾਂ ਆ। ਸੋ ਕੀ ਕਹਿਣਾ ਚਾਹੋਗੇ, ਆਪਣੇ ਸਮੇਂ ਦੀ ਕਬੱਡੀ ਖੇਡੀ ਤੇ ਅੱਜ ਦੀ ਕਬੱਡੀ ਦਾ ਕੀ ਲੱਗਦਾ ਫਰਕ ਤੁਹਾਨੂੰ?
ਸਾਡੇ ਸਮੇਂ ਦੇ ਵਿੱਚ ਜੀ ਮਤਲਬ ਕਬੱਡੀ ਸੀ ਬੜੀ ਜੋ ਆਪਣੇ ਟੈਕਨੀਕ ਨਾਲ ਖੇਲੀ ਜਾਂਦੀ ਸੀਗੀ। ਦੁੱਧ ਘਿਓ ਜਿਵੇਂ ਦੱਸਿਆ ਆਪਣੇ ਸੰਤੋਖ ਨੇ, ਦੇਸੀ ਖੁਰਾਕ ਹੁੰਦੀ ਸੀਗੀ ਅਤੇ ਜ਼ਿਆਦਾ ਜਿਹੜਾ ਜ਼ੋਰ ਸੀ ਉਹ ਫਿਟਨੈਸ 'ਤੇ ਦਿੰਦੇ ਸੀ, ਐਕਸਰਸਾਈਜ਼ 'ਤੇ ਦਿੰਦੇ ਸੀਗੇ ਆਪਣਾ ਸਟੈਮਨਾ ਬਣਾਉਣ ਲਈ। ਅਤੇ ਉਸ ਵੇਲੇ ਖਿਡਾਰੀਆਂ ਵਿੱਚ ਸਹਿਣਸ਼ੀਲਤਾ ਬਹੁਤ ਸੀਗੀ, ਕਿਉਂਕਿ ਅਗਰ ਕੋਈ ਨੰਬਰ ਲੈ ਵੀ ਜਾਂਦਾ ਵੀ ਤਾਂ ਵੀ ਉਹ ਮਾਈਂਡ ਨਹੀਂ ਕਰਦਾ ਸੀਗਾ। ਜਿਵੇਂ ਮਤਲਬ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਵੀ ਮਤਲਬ ਤੁਹਾਨੂੰ ਮੁੱਕੀ ਹੋ ਪੈਂਦੇ ਆ। ਇਹ ਖਿਡਾਰੀਆਂ ਦੇ ਵੀ ਸਪੋਰਟਸਮੈਨ ਸਪਿਰਿਟ ਹੋਣੀ ਚਾਹੀਦੀ ਹੈ।
ਸੋ ਇਹਦੇ ਨਾਲ ਹੀ ਸਾਡੇ ਨਾਲ ਇਸ ਵਕਤ ਜੀ ਜਿਨ੍ਹਾਂ ਨੂੰ ਕਬੱਡੀ ਦੇ ਵਿੱਚ ਬੋਲਾ ਆਖਿਆ ਜਾਂਦਾ ਤੇ ਬੜੇ ਆਪਣੇ ਸਮੇਂ ਦੇ ਨਾਮਵਰ ਕਬੱਡੀ ਸਟਾਰ ਹੋਏ ਨੇ। ਸੋ ਕੀ ਕਹਿਣਾ ਚਾਹੋਗੇ, ਉਸ ਵੇਲੇ ਜ਼ੋਰ ਤੇ ਜੁਗਤ ਦੀ ਮੈਂ ਗੱਲ ਪੁੱਛਾਂਗਾ, ਜ਼ੋਰ ਭਾਰੂ ਸੀ ਜਾਂ ਜੁਗਤ ਭਾਰੂ ਸੀ?
ਜ਼ੋਰ ਵੀ ਸੀਗਾ ਜੀ, ਜੁਗਤ ਵੀ ਸੀ, ਸਾਰਾ ਕੁਛ ਸੀਗਾ।
ਜੀ ਜੀ, ਠੀਕ ਹੈ।
ਜਲਦੀ ਸ਼ੌਂਕ ਨਾਲ ਬੰਦੇ ਖੇਡਦੇ ਸੀ, ਤਕੜੇ ਪਲੇਅਰ ਸੀਗੇ, ਪਿਆਰ ਨਾਲ ਬਹੁਤ ਖੇਡਦੇ ਸੀ ਜ਼ਿਆਦਾ।
ਜੀ।
ਹੁਣ ਉਹ ਗੱਲ ਹੈ ਨਹੀਂ।
ਬਿੱਕਰ ਸਿੰਘ ਜੀ ਨੱਤ ਸਾਡੇ ਨਾਲ ਨੇ, ਉਹ ਵੀ ਆਪਣੇ ਸਮੇਂ ਦੇ ਵਧੀਆ ਖਿਡਾਰੀ ਰਹੇ। ਬਿੱਕਰ ਸਿੰਘ ਜੀ ਨੱਤ, ਕੀ ਕਹਿਣਾ ਚਾਹੋਗੇ ਅੱਜ ਦੀ ਕਬੱਡੀ ਦਾ ਤੇ ਉਸ ਸਮੇਂ ਦੀ ਕਬੱਡੀ ਦਾ, ਜਿਸ ਸਮੇਂ ਤਾਰਾ ਦਾ, ਬੋਲੇ ਦਾ, ਘੁੱਦੇ ਦਾ ਨਾਮ ਵੱਜਿਆ ਕਰਦਾ ਸੀ, ਬਲਵਿੰਦਰ ਫਿੱਡੂ ਜੀ, ਰਛਪਾਲ ਸਿੰਘ ਤੋਤਾ, ਤੋਂ ਅੱਜ ਕੀ ਲੱਗਦਾ ਕਬੱਡੀ ਦੇ ਵਿੱਚ ਕਿੱਦਾਂ ਦਾ?
ਮੈਂ ਤਾਂ ਇਹੀ ਕਹਿਣਾ ਜੀ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਤਾਰਾ ਜੀ ਨੇ ਤੇ ਬੋਲਾ ਜੀ ਨੇ ਦੱਸਿਆ ਕਿ ਕਬੱਡੀ ਦੇ ਵਿੱਚ ਜ਼ਿਆਦਾ ਤੋਂ ਪੈਸਾ ਹੈ, ਕਬੱਡੀ ਦੇ ਅੰਦਰ ਨਿਘਾਰ ਆ ਗਿਆ ਬਹੁਤ ਜ਼ਿਆਦਾ। ਨਿਘਾਰ ਇਨ ਦੀ ਸੈਂਸ ਕਿ ਇੱਕ ਤਾਂ ਮੁੰਡਿਆਂ ਦੇ ਅੰਦਰ ਸਹਿਣਸ਼ੀਲਤਾ ਘਟ ਗਈ ਬਹੁਤ ਜ਼ਿਆਦਾ। ਛੋਟੀ ਛੋਟੀ ਗੱਲ ਤੇ ਪੁਆਇੰਟ ਪਿੱਛੇ ਲੜਨਾ ਔਰ ਰੈਫਰੀਆਂ ਨਾਲ ਮਾੜਾ ਸਲੂਕ ਕਰਨਾ, ਤੇ ਇਸੇ ਤਰ੍ਹਾਂ ਜਿਹੜਾ ਨਸ਼ਿਆਂ ਦਾ ਦੌਰ ਆ ਗਿਆ। ਜਿਹੜਾ ਇੱਕ ਸੁਨੇਹਾ ਅੱਜ ਅਸੀਂ ਦੇਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੀ ਪਹਿਲੀ ਖੇਡ ਸੀ ਉਹ ਦੇਸੀ ਖੁਰਾਕ ਸੀ, ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਨਸ਼ਾ ਪੱਤਾ ਨਹੀਂ ਸੀ। ਟੈਕਨੀਕ ਘਟੀ ਹੋਈ ਆ, ਧੱਕਾ ਮੁੱਕੀ ਵਧਿਆ ਹੋਇਆ। ਅੱਗੇ ਪਲੇਅਰ ਬੜੀ ਟੈਕਨੀਕ ਨਾਲ ਖੇਡਦੇ ਸੀ, ਪਾਵਰਫੁੱਲ ਵੀ ਹੁੰਦੇ ਸੀ। ਤੁਹਾਡੇ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੇ ਪਲੇਅਰਾਂ ਨੂੰ ਕਿ ਤੁਸੀਂ ਕਿਰਪਾ ਕਰਕੇ ਜਿੰਨਾ ਖੇਡਣਾ ਖੇਡੋ, ਘੱਟ ਖੇਡੋ, ਵੱਧ ਖੇਡੋ, ਪਰ ਨਸ਼ਿਆਂ ਤੋਂ ਪਰਹੇਜ਼ ਕਰੋ।
ਪਿਆਰਾ ਸਿੰਘ ਜੀ ਸਾਡੇ ਨਾਲ ਨੇ, ਬਹੁਤ ਦੇਰ ਤੱਕ ਟੂਰਨਾਮੈਂਟ ਹੁੰਦੇ ਨੇ, ਕੀ ਕਹਿਣਾ ਚਾਹੋਗੇ? ਰਾਤ ਨੂੰ 11 11 12 12 ਵੱਜ ਜਾਂਦੇ ਆ।
ਭਰਾ, ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਜਿਹੜੇ ਖਿਡਾਰੀ ਨੇ ਇਹਨਾਂ 'ਚ ਮੇਨ ਡਿਸਿਪਲਨ ਹੀ ਹੈ ਨਹੀਂ, ਡਿਸਿਪਲਨ ਹੈ ਨਹੀਂ। ਇਹਨਾਂ ਨੇ ਟੂਰਨਾਮੈਂਟ 'ਤੇ ਘੱਟੋ ਘੱਟ 2:30-3 ਵਜੇ ਪਹੁੰਚਣਾ, ਫਿਰ ਇਹ ਚਾਹੁੰਦੇ ਆ ਵੀ 5-5 4-4 ਕੌਡੀਆਂ ਪਾਈਏ ਅਤੇ ਫਾਈਨਲ ਜਿੱਤੀਏ। ਸਿਰਫ ਇਹ ਪੈਸੇ ਲਈ ਖੇਡਦੇ ਆ। ਪੈਸੇ ਨੇ ਜਿਹੜੀ ਕਬੱਡੀ ਆ ਡਾਊਨ ਕਰਤੀ ਆ। ਅਤੇ ਦੂਜਾ ਖਿਡਾਰੀ ਇੱਕ ਦੂਜੇ ਨਾਲ ਇੰਨੀ ਨਫ਼ਰਤ ਕਰਦੇ ਆ, ਜੇ ਪੁਆਇੰਟ ਲੈ ਗਿਆ ਅਗਲਾ ਕਹਿੰਦਾ ਇਹਦੀ ਲੱਤ ਬਾਂਹ ਹੀ ਤੋੜ ਦਈਏ। ਇਹ ਜੋ ਮਾੜੀ ਆ, ਇਹ ਘਾਤਕ ਆ। ਅਤੇ ਇਹ ਤੋਂ ਬਚਣ ਲਈ ਜਿਹੜੀਆਂ ਮੈਂ ਕਹੂੰਗਾ ਵੀ ਜਿਹੜੀਆਂ ਐਸੋਸੀਏਸ਼ਨ ਸਪੋਰਟਸ ਕਲੱਬਾਂ ਨੇ, ਜਿਹੜੀਆਂ ਮੇਨ ਨੇ, ਉਹਨਾਂ ਨੂੰ ਇਹਦੇ ਸਹੀ ਕਰਨ ਲਈ, ਨਸ਼ੇ ਤੋਂ ਰਹਿਤ ਕਰਨ ਲਈ ਉਪਰਾਲੇ ਕਰਨੇ ਚਾਹੀਦੇ।
ਬਿਲਕੁਲ, ਬਹੁਤ ਸ਼ੁਕਰੀਆ ਪਿਆਰਾ ਸਿੰਘ ਜੀ, ਆਪਣੇ ਸਮੇਂ ਦੇ ਵਧੀਆ ਖਿਡਾਰੀ ਰਹੇ ਨੇ। ਨੌਜਵਾਨ ਵਰਗ ਨੂੰ ਕੀ ਸੁਨੇਹਾ ਦਿਓਗੇ? ਧਰਮਿੰਦਰ ਜੀ ਸਾਡੇ ਨਾਲ ਨੇ।
ਦੇਖੋ ਜੀ, ਮੈਂ ਨਾ ਤੁਹਾਨੂੰ ਹੱਥ ਬੰਨ੍ਹ ਕੇ ਸਾਰੇ ਜੋ ਅੱਜ ਤੱਕ ਕਲੱਬਾਂ ਪਿੰਡਾਂ ਦੀਆਂ ਟੂਰਨਾਮੈਂਟ ਕਰਾਉਂਦੇ ਨੇ, ਜਿੰਨਾ ਚਿਰ ਆਪਾਂ ਨਵੀਂ ਪਨੀਰੀ ਨਹੀਂ ਪੈਦਾ ਕਰਦੇ, ਓਨਾ ਚਿਰ ਆਪਾਂ ਪਨੀਰ ਨੂੰ ਨਹੀਂ ਬਚਾ ਸਕਦੇ। ਜਿੰਨਾ ਚਿਰ ਜਿਹੜੇ ਕਿ ਅੱਜ ਕੱਲ੍ਹ ਨਵੇਂ ਪੁਰਾਣੇ ਪਲੇਅਰਾਂ ਨੂੰ ਹੀ ਆਪਾਂ ਉਹਨਾਂ ਵੱਡੇ ਤੋਂ ਵੱਡੇ ਪਲੇਅਰਾਂ ਨੂੰ ਹੀ ਆਪਾਂ ਉੱਪਰ ਥੱਲੇ ਚੱਕੀ ਜਾਂਦੇ ਹਾਂ, ਉਸ ਲਈ ਪਿੰਡਾਂ ਦੇ ਵਿੱਚੋਂ ਜਿਹੜੀ ਛੋਟੀ ਕਬੱਡੀ ਆ ਉਹ ਖਤਮ ਹੁੰਦੀ ਜਾਂਦੀ ਆ। ਸਾਡੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਛੋਟੀ ਵਰਗ ਨੂੰ ਪਹਿਲ ਦੇ ਆਧਾਰ 'ਤੇ ਪਿੰਡਾਂ ਦੇ ਵਿੱਚ ਕਰਾਇਆ ਜਾਵੇ, ਜਿਸ ਦੇ ਵਿੱਚ ਆਪਾਂ ਕਬੱਡੀ ਨੂੰ ਬਚਾਇਆ ਜਾ ਸਕਦਾ।
ਇਸੇ ਤਰ੍ਹਾਂ ਹੀ ਪਿੰਡ ਵਿੱਚ ਦਾਣਾ ਮੰਡੀ, ਕੋਆਪਰੇਟਿਵ ਬੈਂਕ ਵੀ ਹਨ। ਅੱਜਕੱਲ੍ਹ ਇਸ ਪਿੰਡ ਦੇ ਨੌਜਵਾਨ ਸਰਪੰਚ ਪਿੰਡ ਦੇ 7 ਹੋਰ ਪੰਚਾਇਤ ਮੈਂਬਰਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਨੇ। ਪਿੰਡ ਵਿੱਚ ਗਲੀਆਂ ਨਾਲੀਆਂ ਪੱਕੀਆਂ ਨੇ ਤੇ ਵਾਲ ਟੂ ਵਾਲ ਟਾਈਲਾਂ ਲੱਗੀਆਂ ਹੋਈਆਂ ਨੇ।
ਸੋ ਦੋਸਤੋ, ਕਹਿੰਦੇ ਹਰ ਪਿੰਡ ਦਾ ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦਾ ਚਿਹਰਾ ਮੋਹਰਾ ਹੁੰਦਾ। ਸੋ ਇਸ ਵਕਤ ਅਸੀਂ ਪਿੰਡ ਟਿੱਬਾ ਦੇ ਸਰਪੰਚ ਸ਼ਿਵਦੀਪ ਸਿੰਘ ਦੇ ਨਾਲ ਖੜੇ ਹਾਂ, ਸ਼ਿਵਦੀਪ ਸਿੰਘ ਝੱਜ। ਝੱਜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਝੱਜ ਸਾਹਿਬ, ਕਿਵੇਂ ਲੱਗਦਾ ਪਿੰਡ ਦੀ ਜਿਹੜੀ ਰੂਪਰੇਖਾ ਉਹ ਕਿੱਦਾਂ ਦੀ ਲੱਗਦੀ ਹੈ, ਕੀ ਹੋਣ ਵਾਲਾ, ਕੀ ਤੁਸੀਂ ਕਰ ਰਹੇ ਹੋ?
ਪਿੰਡ ਦੀ ਰੂਪ ਰੇਖਾ ਤਾਂ ਜੀ ਤੁਹਾਨੂੰ ਪਤਾ ਹੀ ਆ, ਹੁਣ ਤੁਸੀਂ ਵੀ ਪਿੰਡ 'ਚ ਗੇੜਾ ਕੱਢਿਆ ਹੀ ਆ। ਹੁਣ ਜਿੱਥੇ ਤੱਕ ਸਾਡਾ ਵਾਹ ਚੱਲੂਗੀ, ਲੋਕ ਸਾਥ ਦੇਣਗੇ, ਅਸੀਂ ਕਰਾਂਗੇ। ਵੱਧ ਤੋਂ ਵੱਧ ਸਾਡੇ ਨਾਲ ਲੋਕ ਜੁੜ ਰਹੇ ਆ, ਸਾਥ ਦੇ ਰਹੇ ਆ। ਪਿੰਡ ਦੇ ਸਹਿਯੋਗ ਨਾਲ ਹੀ ਅਸੀਂ ਚੁਣੇ ਗਏ ਆ। ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ, ਜੋ ਅਸੀਂ ਸਾਰੀ ਉਮਰ ਨਹੀਂ ਭੁੱਲ ਸਕਦੇ।
ਜਿਸ ਤਰ੍ਹਾਂ ਛੱਪੜਾਂ ਦੀ ਪ੍ਰੋਬਲਮ ਰਹਿੰਦੀ ਹੈ, ਨਵੀਨੀਕਰਨ ਦੇ ਲਈ ਕਦੇ ਮੰਗ ਵੀ ਕੀਤੀ ਹੈ ਇੱਦਾਂ ਵੀ ਇਹਦਾ ਰੀਸਾਈਕਲਿੰਗ ਵਗੈਰਾ ਹੋਵੇ ਤੇ ਖੇਤਾਂ ਨੂੰ ਪਾਣੀ ਪਾਵੇ, ਕੋਈ ਇਹੋ ਜਿਹਾ ਪਲਾਨ ਹੈਗਾ ਤੁਹਾਡੇ ਕੋਲ?
ਹਾਂਜੀ, ਪਲਾਨ ਅਸੀਂ ਕਰ ਰਹੇ ਹਾਂ ਤਿਆਰ। ਸਾਡੀ ਪੰਚਾਇਤ ਦੀ ਮੀਟਿੰਗ ਹੁੰਦੀ ਆ ਤਕਰੀਬਨ ਦੂਏ ਤੀਏ ਦਿਨ ਅਸੀਂ ਮੀਟਿੰਗ ਕਰਦੇ ਹਾਂ ਪੰਚਾਇਤ ਦੀ। ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਛੱਪੜਾਂ ਦਾ ਹੀ ਆਉਂਦਾ। ਛੱਪੜਾਂ ਦਾ ਅਸੀਂ ਇਹੀ ਸੋਚਦੇ ਹਾਂ ਵੀ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਦਾ ਟਰੀਟਮੈਂਟ ਪਲਾਂਟ ਲਾਇਆ ਜਾਵੇ, ਆਪਾਂ ਪਾਣੀ ਜਿਹੜਾ ਇਹ ਜ਼ਮੀਨ ਵਾਸਤੇ ਵਰਤੀਏ। ਚੌਲਾਂ ਦੇ ਵਿੱਚ ਜੋ ਪਾਣੀ ਮੋਟਰ ਚਲਾਉਣ ਦੀ ਲੋੜ ਨਾ ਪਵੇ, ਉੱਥੇ ਟੋਭੇ ਦੇ ਪਾਣੀ ਹੀ ਕੰਮ ਆਵੇ ਛੱਪੜ ਦਾ।
ਸ਼ਿਵਦੀਪ ਜੀ, ਕੀ ਤੁਹਾਡਾ ਸੁਨੇਹਾ ਕੀ ਆ ਲੋਕਾਂ ਦੇ ਲਈ, ਕਿਹੋ ਜਿਹਾ ਮਿਲਵਰਤਨ ਲੋਕਾਂ ਦਾ ਹੋਣਾ ਜ਼ਰੂਰੀ ਆ?
ਮਿਲ ਵਰਤਨ ਤਾਂ ਹੀ ਬੰਦਾ ਮਿਲਣਸਾਰ ਚਾਹੀਦਾ ਹਰ ਇੱਕ ਨੂੰ ਹੱਸ ਕੇ ਮਿਲੇ, ਨੀਵੇਂ ਹੋ ਕੇ ਚੱਲਾਂਗੇ ਤਾਂ ਹੀ ਲੋਕ ਸਾਥ ਦੇਣਗੇ ਜੀ।
ਜੀ। ਬਹੁਤ ਬਹੁਤ ਸ਼ੁਕਰੀਆ ਸ਼ਿਵਦੀਪ ਸਿੰਘ ਝੱਜ, ਪਿੰਡ ਟਿੱਬਾ ਦੇ ਸਰਪੰਚ ਨੇ। ਸੋ ਆਓ ਹੁਣ ਆਪਾਂ ਚੱਲਦੇ ਹਾਂ ਕਿਸੇ ਹੋਰ ਪੜਾਅ ਦੇ ਉੱਤੇ।
ਪਿੰਡ ਟਿੱਬਾ 'ਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਦਫ਼ਤਰ ਵੀ ਹੈ। ਪਿੰਡ ਟਿੱਬਾ ਵਿਖੇ ਪਟਵਾਰਖਾਨਾ ਵੀ ਸਥਿਤ ਹੈ, ਜਿੱਥੇ 5 ਪਿੰਡਾਂ ਦੇ ਪਟਵਾਰੀ ਸਾਹਿਬਾਨ ਲੋਕਾਂ ਦੀਆਂ ਜ਼ਮੀਨਾਂ ਨਾਲ ਸੰਬੰਧਿਤ ਕੰਮ ਬੜੀ ਸ਼ਿੱਦਤ ਨਾਲ ਕਰਦੇ ਨੇ।
ਸੋ ਪਿਆਰੇ ਦਰਸ਼ਕੋ, ਹੁਣ ਅਸੀਂ ਪਹੁੰਚੇ ਹਾਂ ਪਿੰਡ ਟਿੱਬਾ ਦੀ ਇਹ ਕੋਆਪਰੇਟਿਵ ਸੁਸਾਇਟੀ ਆ, ਤੇ ਆਓ ਚੱਲਦੇ ਹਾਂ ਇਸ ਦੇ ਅੰਦਰ ਤੇ ਕਰਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਕੀ ਕੀ ਫੈਸਿਲਿਟੀਜ਼ ਹੈਗੀਆਂ ਨੇ ਇੱਥੇ। ਸੋ ਇਸ ਵਕਤ ਜਿੱਥੇ ਅਸੀਂ ਪਹੁੰਚੇ ਹਾਂ ਟਿੱਬਾ ਦੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ, ਇੱਥੋਂ ਲੈਂਦੇ ਹਾਂ ਜਾਣਕਾਰੀ ਔਰ ਕੀ ਕੀ ਸਹੂਲਤਾਂ ਨੇ। ਮੈਡਮ ਜੀ, ਦੱਸੋਗੇ ਜਰਾ?
ਇੱਥੇ ਨਾ ਐਗਰੀਕਲਚਰ ਸਾਰਾ ਐਪਲੀਮੈਂਟਸ ਹੈਗੇ ਨੇ, ਬਾਕੀ ਅਸੀਂ ਲੋਨ ਦਿੰਦੇ ਹਾਂ ਫਾਰਮਰਸ ਨੂੰ। ਹਾਂਜੀ, NFS loan, MT loan, agriculture loan, ਹਾਂਜੀ, ਬਾਕੀ ਹੋਰ ਵੀ ਬਹੁਤ ਜ਼ਿਆਦਾ ਜਿਵੇਂ ਪੈਸਟੀਸਾਈਡ, ਹਾਂ, ਮੈਡੀਸਨ ਵਗੈਰਾ ਇੱਥੋਂ ਫਾਰਮਰਸ ਨੂੰ ਦਿੰਦੇ ਹਾਂ ਜੀ।
ਕਿੰਨੇ ਮੈਂਬਰ ਨੇ ਇੱਥੇ ਟੋਟਲ ਜੀ?
848 ਮੈਂਬਰ ਨੇ ਜੀ ਇੱਥੇ, ਅਤੇ ਦੋ ਪਿੰਡਾਂ ਨਾਲ ਡੀਲ ਕਰਦੇ ਆ, ਉਮੇਦਪੁਰ, ਟਿੱਬਾ। ਅਤੇ ਸਾਰੇ ਫਾਰਮਰਜ਼ ਨੂੰ ਜਿਵੇਂ ਇੰਪਲੀਮੈਂਟਸ ਆ ਉਹ ਪ੍ਰੋਵਾਈਡ ਕਰਦੇ ਹਾਂ, ਕੋਈ ਲੋਨ ਹੁੰਦਾ ਔਨ ਫੰਡ ਅਸੀਂ ਲੋਨ ਪ੍ਰੋਵਾਈਡ ਕਰਦੇ ਹਾਂ। ਸਿਰਫ STA loan ਜਿਹੜਾ ਇੱਕ ਬੈਂਕ ਨਾਲ ਅਟੈਚ ਆ ਸਾਡਾ, ਬਾਕੀ ਸਾਰੇ ਲੋਨ ਅਸੀਂ ਇੱਥੋਂ ਇਸ਼ੂ ਕਰਦੇ ਹਾਂ। ਹਾਂਜੀ
ਜਿੱਦਾਂ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਵੀ ਹੋਰ ਸੰਦ ਵੀ ਜਿਹੜੇ ਦਿੱਤੇ ਜਾਂਦੇ ਆ ਜਾਂ ਹੋਰ ਵੀ ਕਈ ਫੈਸਿਲਿਟੀਆਂ ਨੇ, ਇਹਨਾਂ ਤੁਹਾਨੂੰ ਲੱਗਦਾ ਵੀ ਕੁਝ ਵੱਖਰਾ ਵੀ ਤੁਹਾਡੀ ਸੁਸਾਇਟੀ ਕਰ ਰਹੀ ਹੈ?
ਜੀ, ਸੰਦ ਵਗੈਰਾ ਪ੍ਰੋਵਾਈਡ ਕਰਦੇ। ਬਾਕੀ ਹੁਣ ਸਾਡੀ ਕੋਸ਼ਿਸ਼ ਆ ਜਿਵੇਂ CSC centre ਵੀ ਮਿਲ ਗਏ ਸਾਨੂੰ ਸੁਸਾਇਟੀਜ਼ ਨੂੰ, ਵੀ ਲੋਕਾਂ ਨੂੰ ਸਾਹਨੇਵਾਲ ਨਹੀਂ ਜਾਣਾ ਪਊਗਾ, ਇੱਥੇ ਜਿਵੇਂ ਆਧਾਰ ਕਾਰਡ ਠੀਕ ਕਰਵਾਉਣਾ, ਸਾਰੇ ਇੱਥੋਂ ਹੀ ਕੰਮ ਹੋ ਜਾਇਆ ਕਰਨਗੇ ਉਹਨਾਂ ਦੇ।
ਇਸ ਪਿੰਡ ਵਿੱਚ ਕਈ ਪਾਰਕ ਵੀ ਨੇ ਤੇ ਕਈ ਨਿਰਮਾਣ ਅਧੀਨ ਪਾਰਕ ਵੀ ਨੇ।
ਦੋਸਤੋ, ਜਿੱਦਾਂ ਸਿਆਣੇ ਕਹਿੰਦੇ ਨੇ ਵੀ ਜਿੱਥੇ ਹੁੰਦਾ ਸਭ ਦਾ ਹੱਕ, ਉਹ ਹੁੰਦੀ ਹੈ ਪਿੰਡ ਦੀ ਸੱਥ। ਤੇ ਪਿੰਡ ਟਿੱਬਾ ਦੀ ਉਸ ਸੱਥ ਦੇ ਵਿੱਚ ਪਹੁੰਚੇ ਹਾਂ ਜਿੱਥੇ ਬਹੁਤ ਸਾਰੇ ਅਸੀਂ ਇੱਥੋਂ ਦੇ ਨਗਰ ਨਿਵਾਸੀ ਬੈਠੇ ਨੇ। ਸੋ ਇੱਥੇ ਕਰਦੇ ਹਾਂ ਗੱਲਬਾਤ ਤੇ ਕਰਦੇ ਹਾਂ ਇਹਨਾਂ ਦੇ ਨਾਲ ਰਾਬਤਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲਖਵੀਰ ਸਿੰਘ ਜੀ, ਆ ਬਹੁਤ ਸੋਹਣੀ ਬਣੀ ਆ ਸੱਥ ਆ ਜਿਹੜੀ ਤੇ ਝੂਲੇ ਵੀ ਲੱਗੇ ਹੋਏ ਆ, ਇਹ ਕਿੱਦਾਂ ਦਾ ਸਹਿਯੋਗ ਆ ਪਿੰਡ ਦਾ, ਕਿਵੇਂ ਬਣੀ, ਕਿੱਦਾਂ?
ਇੱਦਾਂ ਜੀ, ਪਹਿਲਾਂ ਇੱਥੇ ਪਿੰਡ ਦਾ ਛੱਪੜ ਹੁੰਦਾ ਸੀਗਾ ਅਤੇ ਫਿਰ ਪਹਿਲੀ ਪੰਚਾਇਤਾਂ ਨੇ ਵੀ ਇੱਥੇ ਸਹਿਯੋਗ ਦਿੱਤਾ ਸਾਡਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ।
ਜੀ,
ਫਿਰ ਇਹਨੂੰ ਹੌਲੀ ਹੌਲੀ ਤਿਆਰ ਕਰਕੇ ਭਰਤ ਪਾਇਆ, ਮਿੱਟੀ ਪਾ ਕੇ ਇੱਥੇ ਫਿਰ ਸੱਥ ਬਣਾਈ ਆ। ਅਤੇ ਹੁਣ ਇਹ ਅੱਗੇ ਵਾਸਤੇ ਆ ਚੱਲ ਰਿਹਾ ਕੰਮ, ਹੁਣ ਟਾਈਲਾਂ ਵਗੈਰਾ ਆਈਆਂ ਨੇ ਅਤੇ ਇਹਨੂੰ ਇਸ ਤੋਂ ਵੀ ਵਧੀਆ ਬਣਾਵਾਂਗੇ। ਆਹ ਝੂਲੇ ਵਗੈਰਾ ਲੱਗੇ ਹੋਏ ਨੇ ਅਤੇ ਸਿਆਣੇ ਬਜ਼ੁਰਗ ਬਹਿ ਕੇ ਇੱਥੇ ਤਾਸ਼ ਖੇਡਦੇ ਨੇ ਅਤੇ ਕੰਮਾਂ ਤੋਂ ਵਿਹਲੇ ਹੋ ਕੇ ਫਿਰ ਇੱਥੇ ਸ਼ਾਮ ਨੂੰ ਵਧੀਆ ਰੌਣਕ ਲੱਗਦੀ ਆ।
ਬਿਲਕੁਲ। ਸੋ ਇਹ ਸੀ ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਪਿੰਡ ਸੋਮਾਸਰ ਟਿੱਬਾ, ਜਿਸ ਨੂੰ ਤੁਹਾਨੂੰ ਦਿਖਾਉਣ ਦਾ ਯਤਨ ਕੀਤਾ। ਤੇ ਆਉਂਦੀ ਵਾਰੀ ਅਸੀਂ ਤੁਹਾਨੂੰ ਫੇਰ ਕਿਸੇ ਨਾ ਕਿਸੇ ਨਵੇਂ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ। ਜੇਕਰ ਤੁਸੀਂ ਵੀ ਆਪਣਾ ਪਿੰਡ ਵਿਖਾਉਣਾ ਚਾਹੁੰਦੇ ਹੋ DD Punjabi ਦੇ ਉੱਤੇ, ਤਾਂ ਜ਼ਰੂਰ ਸੰਪਰਕ ਕਰੋ ਕੇਂਦਰ Doordarshan ਜਲੰਧਰ ਦੇ ਨਾਲ। ਸੋ ਆਉਂਦੀ ਵਾਰੀ ਅਸੀਂ ਤੁਹਾਨੂੰ ਫੇਰ ਕਿਸੇ ਨਾ ਕਿਸੇ ਨਵੇਂ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ। ਹੁਣ ਮੈਨੂੰ ਯਾਨੀ ਕਿ ਅਵਤਾਰ ਅਨੰਦਪੁਰੀ ਨੂੰ ਦਿਓ ਇਜਾਜ਼ਤ। ਧੰਨਵਾਦ।